ਦਿਖਾਉਂਦੇ ਪਏ ਆ ਉਸ ਮਹਿਲਾ ਦੀ, ਜਿੰਨੇ ਕਿ ਆਪਦੇ ਘਰ ਦੇ ਛੱਤ ਉੱਤੇ, ਆਪਦੇ ਘਰ ਦੇ ਅੰਦਰ ਹਰਿਆਲੀ ਬਣਾਉਣ ਲਈ, ਕੁਦਰਤ ਦਾ ਸੋਹਣਾ ਨਜ਼ਾਰਾ ਬਣਾਉਣ ਲਈ ਇੰਨੇ ਬੂਟੇ ਲਗਾ ਦਿੱਤੇ ਕਿ ਘਰ ਦਾ ਵਾਤਾਵਰਨ ਹੀ ਬਿਲਕੁਲ ਸ਼ੁੱਧ ਹੋ ਗਿਆ, ਬਹੁਤ ਹੀ ਸੋਹਣਾ ਤੇ ਸੁਹਾਵਣਾ ਹੋ ਗਿਆ, ਜਿਹਨੂੰ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ। ਜਿੱਥੇ ਅੱਜ ਕੱਲ ਇੰਨੀ ਗਰਮੀ ਪੈਂਦੀ ਪਈ ਹੈਗੀ ਆ ਕਿ ਇੱਕ ਹੋੜ ਜਿਹੀ ਮੱਚ ਚੁੱਕੀ ਹੈਗੀ ਆ ਬੂਟੇ ਲਗਾਉਣ ਦੀ, ਲੇਕਿਨ ਲਗਾਏ ਤਾਂ ਜਾਂਦੇ ਆ, ਲੇਕਿਨ ਸਾਂਭ ਸੰਭਾਲ ਤਾਂ ਕੋਈ ਕਰਦਾ ਨਹੀਂ। ਲੇਕਿਨ ਉੱਥੇ ਹੀ ਕੁਛ ਇਸ ਤਰ੍ਹਾਂ ਦੇ ਨੌਜਵਾਨ, ਇਸ ਤਰ੍ਹਾਂ ਦੇ ਸ਼ਖਸ, ਇਸ ਤਰ੍ਹਾਂ ਦੀ ਮਹਿਲਾਵਾਂ ਹੈਗੀਆਂ ਜਿਨ੍ਹਾਂ ਵੱਲੋਂ ਆਪਦੇ ਘਰ ਦੇ ਵਿੱਚ ਬੂਟਿਆਂ ਦੀ ਸਾਂਭ ਸੰਭਾਲ ਲਈ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ ਆ। ਕੁਦਰਤ ਨੂੰ ਬਹੁਤ ਹੀ ਸਦ ਵਧੀਆ ਰੁੱਖ ਦੇਣ ਲਈ, ਜਿਹੜਾ ਉਹ ਇਸ ਤਰ੍ਹਾਂ ਦੀ ਜਿਹੜੀ ਵਧੀਆ ਦਿੱਖ ਦਿਖਾਉਣ ਲਈ ਜਿਹੜੀ ਹੈਗੀ ਆ ਉਹ ਸੀਨਰੀ ਬਣਾ ਦਿੱਤੀ ਜਾਂਦੀ ਹੈਗੀ ਆ। ਥਾਂ ਥਾਂ ਦੇ ਬੂਟੇ ਲਗਾਏ ਜਾ ਰਹੇ, ਗਮਲੇ ਦੇਖੋ ਤੁਸੀਂ, ਹਰੇਕ ਤਰ੍ਹਾਂ ਦਾ ਤੁਹਾਨੂੰ ਉੱਥੇ ਰੁੱਖ ਨਜ਼ਰ ਆਏਗਾ, ਜਿਹਨੂੰ ਦੇਖ ਕੇ ਕਿ ਤੁਹਾਡੀ ਰੂਹ ਖੁਸ਼ ਹੋਵੇਗੀ। ਜਦੋਂ ਤੁਸੀਂ ਉਸ ਮਾਹੌਲ ਦੇ ਵਿੱਚ ਦਸ ਮਿੰਟ ਬੈਠੋਗੇ ਤਾਂ ਤੁਹਾਨੂੰ ਤਰੋ ਤਾਜ਼ਾ ਜਿਹੜੀ ਹੈਗੀ ਆ ਉਹ ਸਾਂਸ ਜਿਹੜੀ ਹੈਗੀ ਆ, ਹਵਾ ਜਿਹੜੀ ਹੈਗੀ ਆ ਉਹ ਮਹਿਸੂਸ ਹੋਏਗੀ ਕਿ ਤੁਹਾਡਾ ਮਨ ਬਿਲਕੁਲ ਸ਼ਾਂਤ ਔਰ ਖੁਸ਼ ਹੋ ਜਾਵੇਗਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਗਏ ਆ ਔਰ ਨਾਲ ਨਾਲ ਇਹ ਵੀ ਦੱਸਾਂਗੇ ਕਿੱਥੋਂ ਦੀ ਇਹ ਵੀਡੀਓ ਹੈਗੀ ਆ ਔਰ ਤੁਸੀਂ ਵੀ ਕੀ ਕਹਿੰਦੇ ਹੋ ਇਸ ਬਾਰੇ, ਵੀਡੀਓ ਸੁਝਾਅ ਜ਼ਰੂਰ ਆਪਣੇ ਦਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ।
ਫਲ ਵਾਲੇ ਬੂਟੇ, ਦੂਜੇ ਬੂਟੇ, ਜਿੰਨੀ ਵੀ ਜਗ੍ਹਾ ਸਾਡੇ ਕੋਲ ਜਗ੍ਹਾ ਥੋੜ੍ਹੀ, ਪਰ ਫਿਰ ਵੀ ਅਸੀਂ ਵੀ ਗਮਲਿਆਂ ਦੇ ਵਿੱਚ ਲਾਏ ਨੇ ਬੂਟੇ। ਲਾਉਣੇ ਚਾਹੀਦੇ ਵੱਧ ਤੋਂ ਵੱਧ। ਇਹ ਬਹੁਤ ਮਤਲਬ ਵਧੀਆ ਆਕਸੀਜਨ ਦਿੰਦੇ ਨੇ, ਹਰਿਆਲੀ ਆ, ਵਧੀਆ ਲੱਗਦੀ ਘਰ ਦੇ ਵਿੱਚ। ਜਦੋਂ ਉੱਠੀਦਾ ਸਵੇਰੇ ਹਰਿਆਲੀ ਵਧੀਆ ਲੱਗਦੀ, ਜਦੋਂ ਉੱਠੀਦਾ ਵਾ ਤੇ ਬਹੁਤ ਵਧੀਆ ਲੱਗਦੀ ਸਾਰੇ।
ਕਿੰਨੇ ਕੁ ਪ੍ਰਕਾਰ ਦੇ ਲਾਏ ਨੇ?
ਇਹ ਤੇ ਕੋਈ ਗਿਣਤੀ ਨਹੀਂ ਕਿੰਨੇ ਪ੍ਰਕਾਰ ਦੇ, ਮੈਨੂੰ ਤਾਂ ਯਾਦ ਨਹੀਂ ਹੈਗਾ ਕਿੰਨੇ ਪ੍ਰਕਾਰ ਦੇ। ਤੇ ਬਹੁਤ ਵਧੀਆ ਹਰੇਕ ਪ੍ਰਕਾਰ ਦੇ, ਉਸ ਤਰ੍ਹਾਂ ਮਹਿੰਗੇ ਤੋਂ ਮਹਿੰਗੇ ਅਸੀਂ ਬੂਟੇ ਲਿਆ ਕੇ ਲਾਏ ਨੇ ਤੇ ਚਾਹੀਦਾ ਹਰੇਕ ਨੂੰ।
ਕਿੰਨੀ ਕੁ ਮਿਹਨਤ ਹੈ ਜੀ?
ਮਿਹਨਤ ਤਾਂ ਬਹੁਤ ਜ਼ਿਆਦਾ ਜੇ, ਬੱਚਿਆਂ ਵਾਂਗ ਹੀ ਹੈ, ਜਿਸ ਤਰ੍ਹਾਂ ਬੱਚੇ ਪਾਲੀ ਦੇ ਇਸੇ ਤਰ੍ਹਾਂ ਇਹਨਾਂ ਨੂੰ ਵੀ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਖਾਦ ਦੀ ਵੀ ਲੋੜ ਹੁੰਦੀ ਹੈ, ਪਾਣੀ ਧਾਣੀ ਦੀ ਟਾਈਮ ਨਾਲ ਦੇਣਾ, ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ।
ਤੇ ਕਿਹੜੀ ਖਾਦ ਕਿਹੜੀ ਪਾਉਂਦੇ ਜੀ ਇਹਨਾਂ ਨੂੰ?
ਤੇ ਖਾਦ ਵਰਮੀ ਕੰਪੋਸਟ ਜਾਂ ਛਿਲਕੇ ਹੁੰਦੇ ਜਿਸ ਤਰ੍ਹਾਂ ਫਰੂਟਾਂ ਦੇ, ਉਹ ਪਾਉਣੇ ਆ, ਤੇ ਪਿਆਜ਼ ਦੇ ਛਿਲਕੇ ਆ, ਸਬਜ਼ੀਆਂ ਜਿਸ ਤਰ੍ਹਾਂ ਧੋਈ ਦੇ, ਚੌਲ ਚਾਲ ਧੋਈ ਦੇ, ਦਾਲ ਧੋਈ ਦੀ, ਉਹਨਾਂ ਦਾ ਪਾਣੀ ਸੇਵ ਕਰਕੇ ਉਹ ਪਾਉਣਾ ਵਾ। ਜਿਸ ਤਰ੍ਹਾਂ ਹੁਣ ਬਾਰਿਸ਼ ਜ਼ਿਆਦਾ ਹੋਣ ਡਈ ਤੇ ਗਮਲਿਆਂ 'ਚ ਪਾਣੀ ਜ਼ਿਆਦਾ ਹੋ ਗਿਆ, ਉਹ ਫਿਰ ਕੱਢ ਲੈਣਾ ਵਾ, ਤੇ ਜ਼ਿਆਦਾ ਪਾਣੀ ਵੀ ਨਹੀਂ ਚੰਗਾ। ਫਿਰ ਉਹ ਸੇਵ ਕਰਕੇ ਤੇ ਬਾਅਦ ਵਿੱਚ ਜਦੋਂ ਮਤਲਬ ਮਿੱਟੀ ਡਰਾਈ ਹੋ ਗਈ ਥੋੜ੍ਹੀ ਜਿਹੀ, ਤੇ ਫਿਰ ਉਹਦੇ ਵਿੱਚ ਪਾਉਣਾ ਪਾਣੀ, ਫਿਰ ਦੁਬਾਰਾ ਦੇ ਦੇਣਾ ਇਹੋ ਹੀ।
ਕਿੰਨੀ ਕੁ ਆਕਸੀਜਨ ਮਿਲਦੀ ਹੈ ਜੀ ਇਹਨਾਂ ਦੇ?
ਆਕਸੀਜਨ ਤਾਂ ਬਹੁਤ ਮਿਲਦੀ ਜੇ। ਇਹ ਤਾਂ ਆਪਣੀ ਚਲੋ ਖੇਚਲ ਖੇਚਲ ਨਹੀਂ ਕਰਦੀ ਦੁਨੀਆ, ਖੇਚਲ ਕਰਕੇ ਕਟਾਈ ਕਰੀ ਜਾਣ ਡੇ ਆ, ਰੁੱਖ ਸਾਰੇ ਸਾੜੀ ਜਾਣ ਡੇ ਤਰ੍ਹਾਂ ਅੱਗਾਂ ਲਾ ਲਾ ਕੇ। ਇਹ ਧਿਆਨ ਦੇਣਾ ਚਾਹੀਦਾ ਇਹਦੇ ਵਿੱਚ, ਵਾਤਾਵਰਨ ਵਿੱਚ ਚਲੋ ਹਰਿਆਲੀ ਹੋਣੀ ਚਾਹੀਦੀ, ਆਕਸੀਜਨ ਚਾਹੀਦੀ ਹੈ।
ਘਰ ਵੱਲੋਂ ਕਿੰਨੀ ਕੁ ਸਪੋਰਟ ਹੈ ਤੁਹਾਨੂੰ ਤੁਸੀਂ ਇਹ ਸੇਵਾ ਕਰਦੇ ਹੋ?
ਘਰ ਵੱਲੋਂ ਤੇ ਪੂਰੀ ਸਪੋਰਟ ਜੇ, ਹਰ ਇੱਕ ਪਰਿਵਾਰਕ ਮੈਂਬਰ ਸਾਰੇ ਪੂਰੀ ਸਪੋਰਟ ਕਰਦੇ ਜੇ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਆਮ ਲੋਕਾਂ ਨੂੰ ਇਹੋ ਹੀ ਵੀ ਜਿੰਨਾ ਵੀ ਥੋੜ੍ਹਾ ਥੋੜ੍ਹਾ ਥਾਂ ਹੈਗਾ, ਗਮਲੇ ਤੁਸੀਂ ਵੱਧ ਤੋਂ ਵੱਧ ਲਾਓ, ਬੂਟੇ ਲਾਓ ਵਿੱਚ। ਵੀ ਜੇ ਨਹੀਂ ਜਗ੍ਹਾ ਹੈਗੀ ਤੇ ਗਮਲੇ ਵੀ ਲੱਗ ਸਕਦੇ ਨੇ, ਸਟੈਂਡ ਬਣਵਾ ਕੇ ਉੱਤੇ ਤੁਸੀਂ ਗਮਲੇ ਜਿੰਨੇ ਮਰਜ਼ੀ ਰੱਖ ਸਕਦੇ ਜੇ। ਇਹ ਹੈ ਵੀ ਹਰਿਆਲੀ ਜਿਹੜੀ ਬਹੁਤ ਜ਼ਰੂਰੀ ਹੈ, ਹਰਿਆਲੀ ਨਾਲ ਜੁੜੋ ਤੁਸੀਂ, ਆਕਸੀਜਨ ਲਓ।